ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ ਦੇਖੋ ਜੀ, E T T ਉਨਾਹਠ ਚੁਰਾਨਵੇਂ ਨੂੰ ਲੈ ਕੇ ਜਿਹੜਾ ਪੇਪਰ A ਹੋਇਆ ਸੀਗਾ, ਪੰਜਾਬੀ ਪੇਪਰ A, ਉਹਦਾ final result, final answer key ਆ ਚੁੱਕੀ ਹੈ। ਤਾਂ ਉਹਦੇ ਤੋਂ ਤੁਸੀਂ ਹੁਣ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੇ ਤੁਹਾਡੇ ਨੰਬਰ ਕਿੰਨੇ ਬਣ ਰਹੇ ਨੇ। ਪਹਿਲਾਂ ਓਬਜੈਕਸ਼ਨ ਦੀ ਡੇਟ ਸੀਗੀ, ਪਰ ਹੁਣ ਓਬਜੈਕਸ਼ਨ ਦੀ ਡੇਟ ਵੀ ਪੂਰੀ ਹੋ ਚੁੱਕੀ ਹੈ। ਤਾਂ ਇਸ ਤੋਂ ਬਾਅਦ ਗੱਲ ਕਰਦੇ ਹਾਂ ਭਰਤੀ ਕਦੋਂ ਪੂਰੀ ਹੋ ਸਕਦੀ ਹੈ, ਤੇ ਜਲਦੀ ਭਰਤੀ ਵੀ ਪੂਰੀ ਹੋਵੇਗੀ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਨਾ Final Answer Key ਦਿਖਾ ਦੇਵਾਂ। ਤਾਂ ਦੇਖੋ ਜੀ, ਇਹਨਾਂ ਨੇ ਜਿਹੜੀ ਆਨਸਰ ਕੀ ਅਪਲੋਡ ਕੀਤੀ ਹੈ, ਐਕਸਲ ਸ਼ੀਟ ਦੇ ਵਿੱਚ ਅਪਲੋਡ ਹੈ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਭਾਗ ਪਹਿਲਾ ਵਿਆਕਰਨ ਔਰ ਭਾਗ ਦੂਜਾ ਸਾਹਿਤ, ਠੀਕ ਹੈ ਜੀ। ਕੁਐਸਚਨ ਨੰਬਰਸ ਦੇ ਨਾਲ ਨਾਲ ਉਹਨਾਂ ਦੇ ਆਨਸਰ, ਠੀਕ ਹੈ ਜੀ। ਦੇਖ ਸਕਦੇ ਹੋ ਵੀ ਉਹਨਾਂ ਦੇ ਜਿਹੜੇ ਆਨਸਰ ਸੀਗੇ ਕੀ ਨੇ, ਠੀਕ ਹੈ ਜੀ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਇਹ ਆਨਸਰ ਕੀ ਹੈ। ਤੁਸੀਂ ਇਹਦੇ ਤੋਂ ਆਪਣੇ ਜਿਹੜੇ ਸਹੀ ਹੈ ਨੰਬਰ ਮੈਜ਼ਰ ਕਰ ਸਕਦੇ ਹੋ। ਸੋ ਹੁਣ ਆਪਾਂ ਗੱਲ ਕਰਦੇ ਹਾਂ ਭਰਤੀ ਪੂਰੀ ਹੋਣ ਦੀ। ਤਾਂ ਦੇਖੋ ਜੀ ਦੋਸਤੋ, ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ ਸਿੱਖਿਆ ਮੰਤਰੀ ਨਾਲ। ਬਹੁਤ ਸਾਰੇ ਟੈਟ ਵਾਲੇ ਯੂਨੀਅਨ ਵਾਲੇ ਬੱਚੇ ਵੀ ਉਹਨਾਂ ਕੋਲ ਗਏ ਸੀਗੇ, ਅਧਿਆਪਕ ਮੋਰਚੇ ਵਾਲੇ ਬੱਚੇ ਵੀ ਉਹਨਾਂ ਕੋਲ ਗਏ ਸੀ ਔਰ ਤੇਈ ਚੌਂਹਠ ਭਰਤੀ ਵਾਲੇ ਬੱਚੇ ਵੀ ਉਹਨਾਂ ਕੋਲ ਗਏ ਸੀ। ਸੋ ਜਿੰਨਾ ਦਬਾਅ ਬਣਾਇਆ ਜਾ ਰਿਹਾ ਹੈ, ਉਮੀਦ ਹੈ ਕਿ ਜਲਦ ਤੋਂ ਜਲਦ ਉਨਾਹਠ ਚੁਰਾਨਵੇਂ ਭਰਤੀ ਨੂੰ ਵੀ ਜਲਦੀ ਪੂਰਾ ਕੀਤਾ ਜਾਵੇ, ਕਿਉਂਕਿ ਇਹ ਉਨਾਹਠ ਚੁਰਾਨਵੇਂ ਔਰ ਤੇਈ ਚੌਂਹਠ ਇਹ ਦੋ ਅਜਿਹੀਆਂ ਭਰਤੀਆਂ ਨੇ ਜਿਹੜੀਆਂ ਕਿ ਬਹੁਤ ਜ਼ਿਆਦਾ ਦੇਰ ਤੋਂ ਲਮਕ ਹੀ ਰਹੀਆਂ ਨੇ ਇੱਕ ਹਿਸਾਬ ਦੀਆਂ, ਮਤਲਬ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਪੂਰਾ ਨਹੀਂ ਕੀਤਾ ਗਿਆ। ਹਾਂ, ਕੁਝ ਬੱਚੇ ਆਲਰੇਡੀ ਹੈਨ ਜੁਆਇਨ, ਪਰ ਨਹੀਂ ਪੂਰੀ ਤਰ੍ਹਾਂ ਹਜੇ ਕਿਸੇ ਨਾਲ ਵੀ ਪੂਰੀ ਕਾਰਵਾਈ ਨਹੀਂ ਕੀਤੀ ਗਈ। ਸੋ ਲੱਗਦਾ ਹੈ ਕਿ ਹੁਣ ਜਿਹੜਾ ਪੰਚਾਇਤੀ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਸਰਕਾਰ 'ਤੇ ਦਬਾਅ ਬਣਾ ਕੇ ਸ਼ਾਇਦ ਇਹ ਪਹਿਲਾਂ ਭਰਤੀ ਪੂਰੀ ਕਰਾਈ ਜਾ ਸਕੇ। ਬਾਕੀ ਵਾਹਿਗੁਰੂ ਜਾਣਦਾ ਕਿ ਕਦੋਂ ਭਰਤੀ ਪੂਰੀ ਹੋਏਗੀ, ਪਰ ਤੁਸੀਂ ਆਪਦੀ ਹੋਪ ਨਾ ਛੱਡਿਆ ਜੇ, ਵਿਸ਼ਵਾਸ 'ਤੇ ਹੀ ਦੁਨੀਆ ਕਾਇਮ ਹੈ। ਸੋ ਮਿਲਦੇ ਹਾਂ ਤੁਹਾਨੂੰ ਦੋਸਤੋ ਕਿਸੇ ਨੈਕਸਟ update ਦੇ ਵਿੱਚ। ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ। ਜੇਕਰ ਤੁਹਾਡੇ ਕੋਈ ਵਿਚਾਰ ਹੋਣ ਤਾਂ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ।